ਗਾਇਸ, ਚੀਜ਼ਾਂ ਬੰਬ।
ਬਹੁਤ ਵਧੀਆ।
ਨਹੀਂ ਰੋਣਾ।
Well done.
ਨਹੀਂ ਰੋਣਾ।
ਰੋਂਦੇ ਨਹੀਂ ਹੁੰਦੇ।
ਤੇਰੇ ਹੱਥ ਦੇ ਦੋ ਖਾਣਾ, ਮੈਂ ਇੱਥੇ ਤਿੰਨ ਖਾ ਗਿਆ।
ਬਸ। ਤੇ ਅਜਵਾਇਣ ਪਾ ਲਈ।
ਲੱਗੇ ਮੈਨੂੰ ਸਹੁੰ ਰੱਬ ਦੀ, ਤੈਨੂੰ ਹੱਸਦੀ ਵੇਖ ਕੇ ਜੀਵਾਂ। ਤੇਰੇ ਹੱਥੋਂ ਜ਼ਹਿਰ ਪੀ ਲਵਾਂ, ਕਿਸੇ ਹੱਥੋਂ ਨਾ ਲੱਸੀ ਦਾ ਘੁੱਟ ਪੀਵਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਨਾਲ। ਕਿਵੇਂ ਤੁਸੀਂ ਸਾਰੇ? ਗੁੱਡ ਮਾਰਨਿੰਗ ਸਰ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਨਾਲ। ਕਿਵੇਂ ਤੁਸੀਂ ਸਾਰੇ? ਹਮ ਬੜੀਆ ਹੈ।
ਵਧੀਆ ਸਾਰੇ। ਅੱਜ ਤੁਸੀਂ ਜਲਦੀ ਉੱਠ ਗਏ।
ਅੱਜ ਅਸੀਂ ਛੇਤੀ ਉੱਠ ਗਏ, 9 ਵਜੇ ਉੱਠੇ ਦੇ, ਨਹੀਂ ਤਾਂ ਅੱਜ ਆਪਾਂ ਪਾਪਾ ਮੈਂ 6 ਵਜੇ ਉੱਠਿਆ। ਬੰਦ ਕਰੋ।
ਬਣਾਵਾਂ ਅੱਖਾਂ ਜੀਆਂ।
ਪਾਪਾ ਸੁਣ ਲਓ ਇੱਧਰ, ਉਹ ਬੰਦ ਕਰੋ।
ਕਿਹਨੂੰ?
ਬਾਰੀ ਨੂੰ। ਬੋਲੇ ਹੋਏ ਪਾਪਾ ਵੀ।
ਪਾਪਾ ਟੌਰ ਟੂਰ ਕੱਢ ਕੇ ਬੈਠਾ।
ਆ ਦੇਖੋ, ਉਹ ਵੀ ਡੇ ਛੁਪਿਆ ਪਿਆ ਸੀਗਾ। ਆਪਦੇ ਸਹੁਰੇ ਚੱਲਿਆ ਪਾਪਾ, ਆਪਦੇ ਸਹੁਰੇ।
ਐ ਚੜਾ ਨਾਸਾ ਜੀਆਂ।
ਮੰਮਾ ਜੀ।
ਜਾਣਾ ਨਹੀਂ?
ਮੰਮਾ।
ਜਾਣਾ? ਦੇਖ ਲੈ, ਸੋਚ ਲੈ।
ਮੰਮਾ ਜੀ।
ਰਾਤ
ਆ ਦੇਖੋ, ਡੇ ਛੁਪਿਆ ਪਿਆ ਸੀਗਾ ਰਾਤ ਦਾ।
ਰਾਤ ਕਹਿੰਦਾ ਤੇਰਾ ਪਾਪਾ ਸ਼ਨੀਵਾਰ ਚੱਲਾਂਗੇ, ਉਹਨਾਂ ਨੂੰ ਕਹੇ ਕੰਮ ਪੈ ਗਿਆ।
ਗਾਇਸ, ਅਸੀਂ ਰਾਤ ਨੂੰ ਨੇਲ ਕੱਟੇ ਸੀ, ਬੈੱਡ ਦੇ ਵਿੱਚ ਛੁਪਿਆ ਪਿਆ।
ਚਲੋ ਚਲੋ ਚਲੋ, ਲੇਟ ਹੋ ਗਏ, ਜਲਦੀ ਕਰੋ।
ਦੁੱਧ ਪੀਏ ਸਾਹਿਬ, ਤੂੰ ਪੀ ਵੀ ਗਿਆ? ਹਾਂ।
ਸਕਰੀਨ ਤੇ ਧਿਆਨ ਰੱਖਿਆ ਕਰੋ, ਕਦੇ ਕਲੀਅਰ ਨਹੀਂ ਬਣਦੀ।
ਓਕੇ ਗਾਇਸ, ਹੁਣ ਆਪਾਂ ਚੱਲਦੇ ਆ, ਫਿਰ ਤੁਹਾਨੂੰ ਮਿਲਾਂਗੇ ਰਸਤੇ ਦੇ ਵਿੱਚ। ਬਾਅਦ ਚੋਂ ਮਿਲਾਂਗੇ ਅਸੀਂ, ਉਹ ਬਾਅਦ ਚੋਂ ਦਿਖਾਵਾਂਗੇ।
ਲੋ ਗਾਇਜ਼, ਆਪਾਂ ਰੈਡੀ ਹੋ ਗਏ, ਚੱਲਦੇ ਆਂ। ਪੈਰਾਂ 'ਚ ਮੇਰੇ ਚੱਪਲਾਂ, ਕਿਉਂਕਿ ਮੈਂ ਹਜੇ ਗੁਰਦੁਆਰਾ ਸਾਹਿਬ ਮੱਥਾ ਟੇਕਣਾ, ਉਸ ਤੋਂ ਬਾਅਦ 'ਚ ਆਪਾਂ ਸ਼ੂਜ਼ ਪਾਵਾਂਗੇ। ਤੇ ਹੁਣ ਆਪਾਂ ਚੱਲਦੇ ਆਂ, ਬੱਚੇ ਜਾ ਕੇ ਬਹਿ ਗਏ ਗੱਡੀ 'ਚ। ਅੱਜ ਚੱਲਦੇ ਆਂ ਥੋੜਾ ਜਿਹਾ ਬਾਹਰ, ਘਰੋਂ ਬਾਹਰ ਘੁੰਮ ਕੇ ਆਉਂਦੇ ਆਂ। ਇਹ ਲਾਈਟਾਂ ਕਰ ਦਈਏ ਬੰਦ। ਬਾਏ ਬਾਏ, ਸ਼ਾਮ ਨੂੰ ਮਿਲਦੇ ਆ। ਡੈਡੀ ਹਜੇ ਸੁੱਤੇ ਪਏ ਆ, ਮੂੰਹ ਤੇ ਸਰਾਣਾ ਲੈ ਕੇ ਪੈਂਦੇ ਆ। ਪਤਾ ਨਹੀਂ ਜਾਂ ਤਾਂ ਲਾਈਟ ਲੂਟ ਅੱਖਾਂ 'ਚ ਵੱਜਦੀ ਆ, ਬਾਕੀ ਪਤਾ ਨਹੀਂ। ਉਹ ਖੜੇ ਸਾਰੇ ਬਾਹਰ, ਗੱਡੀ ਵਾਲਾ ਗੱਡੀ ਸਾਫ਼ ਕਰੀ ਜਾਂਦਾ, ਉਹ ਲਾਈਨ 'ਚ ਖੜੇ ਆ। ਚਲ ਚਲਦੇ ਆ। ਕੀ ਹੋ ਗਿਆ? ਕਿਹਦੀ ਆ? ਤੂੰ ਬਹਿ ਜਾ, ਪਾਣੀ 'ਚ ਕਿਉਂ ਪੈਰ ਮਾਰਦੀ ਫਿਰਦੀ ਆ? ਤੁਰਿਆ ਜਾਂਦਾ ਨਹੀਂ ਗਾ ਤੇਰੇ ਤੋਂ। ਵਾਈਫਾਈ ਵਾਲੀ ਹੋਈ ਉਹਨਾਂ ਦੀ। ਚਾਦਰ ਡਿੱਗੀ, ਕਿਸਕੀ ਹੈ ਚਾਦਰ? ਇਹਨਾਂ ਦੀ? ਉਹ ਆ ਗਏ।
ਹੈਗਾ ਕੁਝ ਇੰਸਟਾਗ੍ਰਾਮ ਤੇ ਤਾਂ ਪਾਈ ਨਹੀਂ, ਸਟੋਰੀ ਜੀ ਪਾਉਂਦਾ YouTube ਤੇ ਤਾਂ।
ਹੋਰ ਪਾਵਾਂਗੇ, ਰੈਗੂਲਰ ਹੋਵਾਂਗੇ YouTube ਤੇ ਤਾਂ ਰੈਗੂਲਰ ਹੀ ਹੈ। Thank you, sorry for disturb you. ਕਦੋਂ ਆਏ ਤੁਸੀਂ? ਤੁਸੀਂ ਕਦੋਂ ਆਏ? ਓਕੇ, ਅੱਛਾ।
ਨਮਸਤੇ ਅੰਕਲ।
ਹੁਣ ਯਾਦ ਆਇਆ। ਨਮਸਤੇ। ਚਲੋ ਬੈਠੋ, ਦਾਦੀ ਨੂੰ ਮਿਲ ਲੈ।
ਉਹ ਸੱਚ ਅਖਬਾਰ ਤਾਂ ਲੈ ਕੇ ਆਵਾਂ।
ਹੁਣ ਉਹ ਉਤਾਰ ਰਹੇ ਆ ਬਸ।
ਤੁਸੀਂ ਇਹ ਬੰਦ ਤੁਹਾਡੇ ਤੋਂ ਤਾਂ ਖਤਮ ਹੋ ਗਈ।
ਫੋਨ ਆਇਆ ਸੀ ਕਿਸੇ ਦਾ ਪੰਜਾਬ ਪੁਲਿਸ ਦਾ, ਉਹਦੇ ਅੰਡਰ ਕੰਮ ਕਰਦੇ ਆ ਇਹ ਦੋਵੇਂ ਐਮਐਲਏ ਚ।
ਪਰਲੀ ਸਾਈਡ ਬਹਿ ਜੀ। ਕੀ ਕਰੀ ਜਾਂਦਾ ਇਹ? ਚੱਲ ਚੱਲ ਚੱਲ, ਬੈਠ ਜਾ। ਚਲੋ
ਚਲੋ
ਚਲੋ, ਬਹਿ ਜਾਓ ਸਾਰੇ ਜਾਣੇ, ਬੈਠੋ ਸਵਾਰੀਆਂ, ਗੱਡੀ ਰੈਡੀ ਹੈ।
ਚਲੋ, ਮੰਮੀ ਤਾਂ ਮੇਰੇ ਹੀ ਰਹਿ ਜਾਂਦੇ ਆ।
ਬਾਏ ਕਰ ਦੋ ਦਾਦੀ ਨੂੰ।
ਬਾਏ ਦਾਦੀ।
ਬਾਈ।
ਤੇਰਾ ਫੀਤਾ ਨਹੀਂ ਬੰਨਿਆ ਜਾਂਦਾ।
ਬਾਏ। ਮੰਮੀ, ਤੁਹਾਡੀ ਗਲਤੀ ਹੈ, ਤੁਹਾਡਾ ਫਿੱਤਾ ਖੁੱਲਿਆ ਮੇਰੇ ਤੋਂ।
ਜਦੋਂ ਮੈਂ ਕਹਿੰਦੀ ਨੇ ਬਿਨਾਂ ਫੀਤਿਆਂ ਤੋਂ ਲੈ ਲਓ।
ਮੈਂ ਮੈਨੂੰ ਤਾਂ
ਲੋ ਗਾਇਸ, ਹੁਣ ਚੱਲੇ ਆਪਾਂ ਫਾਈਨਲੀ। ਘਰੋਂ ਤੁਰ ਪਏ ਸੀ, ਫਿਰ ਤੇਲ ਪਾਉਣਾ ਸੀ। ਏ ਮੁੰਡਿਆ, ਪਿੱਛੇ ਢੋਲਾ ਕੇ ਆਰਾਮ ਨਾਲ ਬੈਠਣਾ।
ਮੈਂ ਵੀ ਮੈਂ ਨਾ ਗਾਇਸ, ਸਾਡੇ ਦੋਸਤ ਸਟਾਪ ਤਾਂ ਲੱਗ ਹੀ ਗਏ।
ਹਜੇ ਇੱਥੇ ਪਹੁੰਚੇ ਅਸੀਂ ਗੁੰਨੂ ਦੇ ਸਕੂਲ ਵਾਲੀਆਂ ਬੱਤੀਆਂ ਤੇ। ਕਿਹੜੇ ਬੋਲਦੇ ਇਹਨੂੰ, ਬ੍ਰਿਜਵਾਸੀ ਕੋਲੇ 100 ਫੁੱਟੀ ਤੇ।
ਬੀਬੀ ਵਾਲਾ ਚੌਂਕ।
10 ਵੱਜ ਗਏ ਪੂਰੇ। ਵਾਹਿਗੁਰੂ ਜੀ।
ਕਪਤਾਨ, ਕਪਤਾਨ, ਕਪਤਾਨ। ਉਹ ਦੇਖੋ ਕਿਹੜੀ ਬੱਸ ਆ ਰਹੀ। MNT। ਅੱਜ ਕਿੰਨੀ ਤਰੀਕ ਹੈ ਕਿੰਨੂ?
ਉਹ ਜਹਾਜ਼ ਤੇ ਜਾ ਵੜਾ, ਜਹਾਜ਼ ਆ ਗਿਆ।
ਅੱਜ 26 ਕੇ। ਚੱਲੀਏ ਗੜੇ ਮੁਕਤਸਰ? ਹਾਂ, ਪੰਜਾਬ। ਇਹ ਤਾਂ ਮੰਮੀ ਕੀ ਕਹਿੰਦੇ, ਰੌਕਟ ਹੈ।
ਅੱਛਾ ਜੀ।
ਨਹੀਂ, ਫਲਾਈ ਜੈਟ।
ਰੌਕਟ ਵੀ।
ਜੈਟ ਹੈ, ਜੈਟ। ਇੱਕ ਜਾਣਾ ਬੰਦਾ ਆਰਾਮ ਨਾਲ ਬਹਿ ਜਾਂਦਾ ਹੈ। ਇੱਕ ਜਾਣੇ ਦਾ ਹੀ ਹੈ ਜੈਟ।
ਹਾਂ, ਟ੍ਰੈਫਿਕ ਜ਼ਿਆਦਾ ਅੱਜ ਸਵੇਰ ਨਾਲ ਹੀ 10 ਵਜੇ ਨਾਲ ਹੀ।
ਨਹੀਂ, ਥਰਮਲ ਆ ਗਈ Guys, thermal.
ਥਰਮਲ ਆ ਗਏ। Thermal ਸਾਡੇ ਬਠਿੰਡੇ ਦੇ ਥਰਮਲ। ਲੋਕ ਛੁੱਟੀਆਂ ਚ ਹੁਣ ਸਾਰੇ ਕਿਤੇ ਨਾ ਕਿਤੇ ਜਾਂਦੇ ਆ ਘੁੰਮਣ ਫਿਰਨ।
ਕਿੰਨਾ ਟਾਈਮ ਹੋਰ
ਭੀੜ ਤਾਂ ਹੋਣੀ ਹੋਈ ਆ ਗਾਇਸ।
ਮੰਮਾ।
ਆਪਾਂ ਹੀ ਘਰੇ ਰਹਿੰਦੇ ਆ, ਆਪਾਂ ਹੀ ਨਹੀਂ ਜਾਂਦੇ ਕਿਤੇ।
ਮੰਮੀ, ਕਿੰਨੀਆਂ ਪੌੜੀਆਂ ਤੇ ਕਿੰਨਾ?
ਚਲੋ, ਮੁਕਤਸਰ ਵਾਲੀ ਸੜਕ ਤੇ ਐਂਟਰ ਕਰ ਗਏ। ਨਾਕਾ ਲੱਗਿਆ ਪਿਆ।
ਸ਼੍ਰੀ ਮੁਕਤਸਰ ਸਾਹਿਬ 45 ਕਿਲੋਮੀਟਰ ਰਹਿ ਗਿਆ।
ਸ਼੍ਰੀ ਮੁਕਤਸਰ ਸਾਹਿਬ ਉੱਥੇ ਕੌਣ ਆ?
ਨਾਨੀ।
ਅੱਛਾ ਜੀ। ਹਵਾਈ ਅੱਡਾ ਵੀ ਹੈ ਗਾਇਸ ਇੱਧਰ, ਜੇ ਕਿਸੇ ਨੇ ਜਹਾਜ਼ ਤੇ ਜਾਣਾ ਹੋਵੇ ਤਾਂ ਮੇਰੇ ਸ਼ਹਿਰ ਨੂੰ। ਮੂੰਗਫਲੀਆਂ ਵਾਲੇ ਬੈਠੇ ਆ ਨਾ, ਮੂੰਗਫਲੀਆਂ ਖਾਣ ਨੂੰ ਜੀ ਕਰਿਆ ਮੈਨੂੰ ਘਰ ਵਾਲਾ, ਮੂੰਗਫਲੀਆਂ ਖਾਣੀਆਂ।
ਮੰਮੀ, ਕ੍ਰਿਸ਼ਨ ਮੰਮਾ, ਕ੍ਰਿਸ਼ਨ ਦੇ ਘਰੇ ਵੀ ਮੂੰਗਫਲੀਆਂ ਸੀਗੀ, ਉਹਨੇ ਮੈਨੂੰ
ਉੱਥੇ ਆਉਣਗੀਆਂ, ਦੇਖ ਲਈ ਤੂੰ ਨਾਨੀ ਘਰੇ, ਆਪਾਂ ਖਾਵਾਂਗੇ।
ਹਾਂ, ਖਾਵਾਂਗੇ।
ਤੇ
ਮੈਂ ਤਾਂ ਖਾ ਲਈ ਕਦੋਂ ਦੀ।
ਕਦੋਂ?
ਕ੍ਰਿਸ਼ਨ ਇੱਥੇ ਸੀਗੀ, ਖਾਦੀ।
ਇੱਕ ਅੱਧੀ ਰਾਣੀ ਦਾ ਮਜ਼ਾ ਆਉਂਦਾ ਬਾਬਾ ਸਨੀਆਂ ਬਹਿ ਕੇ ਨਾਲ ਗੱਚਕ ਨਾਲ ਰਿਓੜੀਆਂ।
ਬਾਬਾ ਸਾਡੀ ਖਾਦੀ ਜੇਬਾਂ ਭਰ ਕੇ।
ਸਟ੍ਰੌਪ ਲਵਾਤਾ ਸੀ ਗੁੰਨੂ ਨੇ। ਕੀ ਕਰਤਾ ਸੱਬੂ ਗੁੰਨੂ ਨੇ?
ਉਲਟੀ।
ਹੈ ਜੇ ਕਿਸੇ ਹੋਰ ਨਾਲ ਜਾਵੇ, ਇੰਨੀ ਜਲਦੀ ਕੋਈ ਨਹੀਂ ਰੋਕਦਾ, ਜਮਾ ਮੌਕੇ ਤੇ ਆ ਕੇ। ਹਨਾ ਸੈਬੂ? ਪਿਆਉਣਾ ਹੀ ਪਊ ਲੱਗਦਾ ਇਹਨੂੰ ਪੈਟਰੋਲ।
ਛੀ, ਮੈਂ ਤਾਂ ਪੀ ਲਿਆ ਡੀਜ਼ਲ।
ਹਾਂ, ਸੈਬੂ ਨੇ ਤਾਂ ਡੀਜ਼ਲ ਪੀਤਾ ਹੋਇਆ,
ਮੰਮਾ, ਝੂਠ ਨਾ ਬੋਲੋ। ਤਾਂ ਮੈਨੂੰ ਉਲਟੀ ਕਿਉਂ ਆਂਦੀ ਤਾਂ ਹੈ ਨਹੀਂ ਉਲਟੀ ਮੈਨੂੰ।
ਤਾਂ ਹੀ ਨਹੀਂ ਆਉਂਦੀ।
ਸੱਚੀ।
ਨਹੀਂ ਹੁੰਦੀ ਗਾਇਸ। ਆਹ ਦੇਖੋ ਕਿੱਡਾ ਵੱਡਾ ਬੋਰਡ ਦਾ ਦਰਖਤ ਗੁੰਨੂ।
ਇੱਥੇ ਆਪਾਂ ਰੁਕੇ ਸੀਗੇ, ਇੱਥੇ ਆਪਾਂ ਰੁਕੇ ਸੀਗੇ।
ਹੁਣ ਰੁਕਣਾਗਾ? ਲੈ ਦੇਖੀ, ਰੁਕਣਾ ਨਹੀਂ। ਪਾਣੀ ਕਿੰਨਾ
ਹੁਣ ਜ਼ਿਆਦਾ ਹੋ ਗਿਆ ਹੈ ਨਾ ਅੱਜ। ਉੱਧਰ ਵੀ ਉੱਧਰ ਵੀ ਮੰਮਾ, ਉੱਧਰ ਵੀ ਹੈ ਦੇਖੋ।
ਵਿੱਚ ਗਾ ਉਹ ਜਾ ਰਿਹਾ ਕੁਛ ਦਰਖਤ। ਯੈਸ,
ਉੱਧਰ ਵੀ ਸੇਮ ਸੇਮ।
ਇਹਦੇ ਚ ਆਹ ਸਾਫ ਆ,
ਇਹ ਸਾਫ ਹੈ।
ਉਹਦੇ ਚ ਬਾਹਲਾ ਗੰਦ ਸੀਗਾ।
ਪੇੜ ਦੇ ਪੱਤੇ।
ਕਿਆ
ਗਾਇਸ, ਗੇਟ ਆ ਗਿਆ, ਗੁਰਦੁਆਰਾ ਵੀ ਆ ਗਿਆ ਨਾਲ।
ਤੁਹਾਡੇ ਘਰ ਦਾ ਗੇਟ ਆ ਗਿਆ?
ਤਿੰਨ ਚਾਰ ਗੱਡੀਆਂ ਦੀ ਕਿਸ਼ਤਾਂ ਦੇਣੀਆਂ।
ਆਉਣ ਵਾਲਾ ਬਸ, ਉਹ ਵਾਲਾ ਆ ਗਿਆ।
ਆਉਣ ਵਾਲਾ ਗੁਰਦੁਆਰਾ ਸਾਹਿਬ ਆ ਗਿਆ। ਵਾਹਿਗੁਰੂ ਜੀ ਮਿਹਰ ਕਰੋ ਸਭ ਤੇ।
ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ ਮਿਹਰ ਕਰੋ ਸਭ ਤੇ।
ਭਾਈ ਦਾਨ ਸਿੰਘ ਗੇਟ ਐਂਟਰ ਕਰ ਗਏ ਅਸੀਂ।
ਭਾਈ ਦਾਨ ਸਿੰਘ ਗੇਟ, ਭਾਈ ਦਾਨ ਸਿੰਘ ਗੇਟ।
ਦਾਨ ਸਿੰਘ, ਦਾਨ ਸਿੰਘ। ਇੱਕ ਪੈਲਸ ਆ, ਇੱਧਰ ਵੀ ਲੰਘ ਗਿਆ, ਇਹ ਵਿੱਚ ਵੀ ਵਿਆਹ ਹੈ ਨਹੀਂ ਅੱਜ। ਹੁਣ ਤਾਂ ਵੈਸੇ ਸ਼ਹੀਦੀ ਦਿਨ ਚੱਲ ਰਿਹਾ, ਤਾਂ ਕਰਕੇ ਵਿਆਹ ਨਹੀਂ ਹੈਗੇ ਗੇ। ਕਿਹਦਾ ਵਿਆਹ ਕਰਵਾ ਦੋ?
ਮੇਰਾ। ਨਹੀਂ ਨਹੀਂ, ਮੈਂ ਤਾਂ ਛੋਟਾ ਹੈ।
ਸੈਬੂ ਦਾ ਕਰਵਾ ਦਈਏ?
ਖਰਚਾ ਹੀ ਆਉਣਾ, ਵਿਆਹ ਆਇਆ।
ਯੈਸ, ਵਿਆਹ ਤੇ ਨਾਲ ਨਾਲ ਖਰਚਾ।
ਨਹੀਂ, ਮੈਂ ਤਾਂ ਛੋਟਾ ਹੈ।
ਨਹੀਂ, ਕੋਈ ਇਹੋ ਜਿਹਾ ਵਿਆਹ ਆ ਜੇ, ਲੋਕਲ ਹੀ ਆ ਜੇ, ਬਸ ਖਰਚਾ ਨਾ ਹੋਵੇ, ਵਿਆਹ ਆ ਜੇ। ਹਨਾ ਸੈਬੂ? ਸੈਬੂ ਦਾ ਤਾਂ ਬਹੁਤ ਖਰਚਾ ਆਊਗਾ ਸੈਬੂ ਦੇ ਵਿਆਹ ਤੇ ਤਾਂ।
ਵਿਆਹ ਤੇ ਤਾਂ ਖਰਚਾ ਹੀ ਖਰਚਾ। ਗੁੰਨੂ ਦਾ ਫਸਟ ਵਿਆਹ ਹੋਊਗਾ, ਮੇਰਾ ਬਾਅਦ ਚ ਹੋਊਗਾ। ਪਹਿਲਾਂ ਤਾਂ ਬੂਆ ਦਾ ਹੋਊਗਾ, ਨੇਹਾ ਬੂਆ ਦਾ।
ਕੀ ਆ ਗਿਆ?
ਗੁਰਦੁਆਰਾ ਆ ਸੀਗਾ।
ਆਪਾਂ ਜਾਵਾਂਗੇ ਹੁਣ ਅੱਜ।
ਅੰਦਰ ਪਤਾ ਨਹੀਂ ਕੀ ਚੱਲੀ ਜਾਂਦਾ ਗੋਲ ਗੋਲ।
ਕਿੱਥੇ ਆ ਗਿਆ?
ਘਰ ਆ ਗਿਆ, ਮੈਨੂੰ ਦਿਖ ਰਿਹਾ।
ਕਾਉ ਖੜੀ ਹੈ,
ਜਿੱਥੇ ਕਾਉ ਖੜੀ ਆ, ਉਹ ਸਾਡਾ ਘਰ ਆ।
ਮੰਮੀ, ਮੈਨੂੰ ਘਰ ਦਿਖ ਰਿਹਾ। ਹਾਂ, ਅਸੀਂ
ਬੈਕ ਕਰਕੇ ਲਾਉਂਗੇ।
ਹੂੰ।
ਅੱਜ ਤਾਂ ਬਈ ਚੱਲੇ।
ਤਾਂ ਵਹੀ ਚੱਲੇ।
ਰਾਹ 'ਚ ਖੜੇ ਸੀ, ਗੇਟ 'ਚ ਹੀ।
ਤਾਂ ਬੂਆ ਜੀ।
ਸਤਿ ਸ਼੍ਰੀ ਅਕਾਲ। ਗੇਟ 'ਚ ਹੀ ਖੜੇ ਸੀਗੇ।
ਹਾਂਜੀ।
ਓਏ ਟਿੱਡੂ, ਹਾਏ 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 ਹਾਏ, ਆ ਜਾ ਗੱਡੀ।
ਚਾਹ ਪੀਤੀ ਸੀ ਤੇ ਨਾਲ ਬਿਸਕਿਟ ਫੇਰ ਵੀ।
ਉਹ ਹੀ ਨਿਕਲਦੇ ਆ। ਆ ਦੇ ਇਹ ਭਲਾਈਆਂ ਨੇ ਫਿਰ ਦੋ ਇੱਥੇ, ਫਿਰ ਮੁਕਤਸਰ ਇੱਥੇ ਹੀ ਬਠਿੰਡਾ ਰੋਡ ਤੇ ਨਾਲ ਹੀ।
ਇੱਥੇ ਮੁਕਤਸਰ ਦੀ। ਇੱਥੇ ਨਾਨੀ।
ਨਾਨੀ ਕਹਿੰਦੀ ਸੀ ਰੀਲਸ ਬਣਾਉਣ ਲੱਗ ਗਏ ਨੇ, ਮੈਂ ਕਿਹਾ ਨਹੀਂ, ਗੁੰਨੂ ਨੂੰ ਘਬਰਾਹਟ ਹੋਈ।
ਆਹੋ, ਮੈਂ ਤਾਂ ਕਿਹਾ ਉਹਨਾਂ ਨੇ ਇਹ ਵੀ ਕੰਮ ਕਰਨਾ ਹੁੰਦਾ ਨਾ ਵਿੱਚ ਫਿਰ।
ਗੁੰਨੂ ਨੂੰ ਘਬਰਾਹਟ ਹੋਈ ਜਾਂਦੀ ਹੋਣੀ ਹੈ।
ਸ਼ਾਮ ਦਾ ਟਾਈਮ ਨਹੀਂ ਲੱਗਣਾਗਾ।
ਗੁੰਨੂ ਤਾਂ ਤੂੰ ਮੇਰੇ ਜਿੱਦਾਂ
ਉਹ ਆਰਾਮ ਨਾਲ ਗੱਡੀ ਚੜ੍ਹ ਕੇ ਬਹਿ ਗਿਆ।
9:30 ਤੁਰੇ ਆ ਘਰੋਂ।
9:30 ਦਾ ਹਜੇ ਮੈਂ ਫੋਨ ਕਰਿਆ, ਉਦੋਂ ਘਰੇ ਸੀਗੀ।
ਹਾਂ,
ਜਦੋਂ ਇੱਕ ਵਾਰੀ ਅੱਗੇ ਪਿੱਛੇ ਆਏ ਸੀ
ਫੇਰ ਰਸਤੇ 'ਚ ਪੈਟਰੋਲ ਪਾਇਆ।
ਬਸ ਕਰੋ ਕਿ ਬਹੁਤ ਆ, ਇੱਥੋਂ ਫਿਰ ਇਹ ਲੰਘਣਗੇ। ਇੱਥੋਂ ਫਿਰ। ਹੈਲੋ ਹੈਲੋ, ਤੂੰ ਕਿੱਧਰ ਹੈ?
ਸਹੀ ਹੋਣਾ ਮੈਂ ਕੱਢ ਰਹੀ ਹੂੰ।
ਹੈ ਸੈਬਾ, ਸੈਬਾ ਆਪੇ ਉਤਰ ਜਾਊਗਾ।
ਲੈ ਤੂੰ ਤਾਂ ਤੁਸੀਂ ਕਰਤੀ ਆ ਚਲਾ।
ਔਖਾ ਯਾਰ।
ਹੋਰ ਉਧਰ ਦੀ ਆਉਣਾ ਔਖਾ।
ਮੰਮਾ, ਚੱਪਲਾਂ ਹੀ ਪਾ ਲਾ, ਬਲੇਸਿਸ ਖੁੱਲ ਰਿਹਾ। ਚੱਪਲਾਂ ਪਾ ਦਾ ਮੰਮਾ, ਚੱਪਲਾਂ ਪਾ ਲਾ, ਬਲੇਸਿਸ ਖੁੱਲ ਰਿਹਾ।
ਠੀਕ ਹੈ।
ਬਸ ਵਿੱਚ ਦੇ ਲਾ ਲੇਸਿਸ।
ਬੰਨਿਆ ਨਹੀਂ ਇਹ ਤਾਂ
ਖੁੱਲ ਜਾਂਦਾ।
ਠੀਕ ਹੈ।
ਮੰਮਾ, ਤੁਸੀਂ ਅੰਨੋ
ਠੀਕ ਹੈ, ਹਾਂਜੀ।
ਹੇ,
ਹੈ।
ਹਾਂ, ਵਧੀਆ ਜੀ।
ਚਲੋ ਚਲੋ।
ਸਾਈਕਲ ਮਿਲ ਗਿਆ ਹੁਣ, ਖੜ ਜਾ, ਪਿਆ ਰਹਿਣ ਦੇ, ਪਿਆ ਰਹਿਣ ਦੇ। ਓਏ, ਕਿਵੇਂ ਲਾਈਨ 'ਚ ਬੈਠੇ ਆ? ਸਾਹਿਬੂ, ਕੀ ਮਿਲ ਗਿਆ?
ਆਲੂ ਦਾ ਪਰੌਂਠਾ। ਮੈਨੂੰ ਪਰੌਂਠਾ ਲਿਆ ਦੋ।
ਊ, ਖਾ ਵੀ ਲੈਣੀ ਛੇਤੀ। ਗੁੰਨੂ ਫਸਟ।
ਆ ਦੇਖੋ, ਫਸਟ ਨਹੀਂ ਹੈਗੀ, ਅੱਧੀ ਖਾ ਰਿਹਾ, ਇੱਕ ਮੇਲਾ ਖਾ ਰਿਹਾ।
ਇੱਕ ਆਏ ਹਾਏ।
ਗੁਰੂ ਨੇ ਅੱਧੀ ਖਾਧੀ ਹੈ ਹਜੇ।
ਅੱਛਾ, ਮਾਨਤ ਨੇ ਕਿੰਨੀਆਂ ਖਾ ਲਈਆਂ?
ਅੱਧੀ ਖਾਧੀ ਹੈ।
ਅੱਧੀ ਤੇ ਆ।
ਮੈਂ ਤਾਂ ਪੂਰੀ ਖਾ ਲਈ।
ਦੇਖੀ ਜਾਂਦੀ ਹੈ ਕੌਣ ਫਸਟ ਆਉਂਦਾ।
ਮਾਂ ਤਾਂ ਕਹਿੰਦੀ ਮੈਂ ਸਕੂਲੇ ਦਾ ਪਰੌਂਠਾ ਮਾਮੀ, ਪਰੌਂਠਾ।
ਤੂੰ ਪਿੱਛੇ ਬੈਠਾ ਡਾਂਸ ਕਰੀ ਜਾਂਦਾ ਹੈ।
ਇਹ ਮੂੰਹ ਚ ਆ ਕਰੀ ਆ
ਜਲਦੀ ਖਾਓ, ਜਲਦੀ
ਆ।
ਖਾ ਲਾ ਜਲਦੀ ਜਲਦੀ। ਅੰਦਰ ਆ ਕੇ ਠੰਡ ਚੜ ਗਈ।
ਨਾ ਰੋਟੀ।
ਕਿਵੇਂ ਸੀ ਸਭ ਪਰੌਂਠੇ?
ਮੈਂ ਰੋਟੀ ਖਾਓ। ਨੰਬਰ ਰੋਟੀ
ਮਾਨ, ਤੂੰ ਕਿਵੇਂ ਸੀ?
ਚੱਕਾ ਹੈ ਉਹ ਰੋਟੀ ਖਾਈ ਜਾਂਦਾ ਸਾਰੇ।
ਨੰਬਰ ਨਹੀਂ, ਨੰਬਰ ਨਹੀਂ, ਨੰਬਰ 100, ਨੰਬਰ 100।
ਨੰਬਰ 1। ਤੂੰ ਤਾਂ ਰੋਜ਼ ਹੀ ਖਾਣੀ ਹੈ। ਨੰਬਰ 100। ਇੱਕ ਪਰੌਂਠੀ ਕਿਵੇਂ ਸੀ? ਟੇਸਟੀ ਸੀ? ਹੈ
ਇੱਕ ਤਾਂ ਚਲੋ
ਮਾਨ ਤੂੰ ਉਹ ਗੁੰਨੂ ਹੋਰ ਲੈਣੀ ਆ? ਢਿੱਡ ਭਰ ਗਿਆ ਗੁੰਨੂ?
ਗਾਇਸ। ਕੀ ਕਰ ਰਹੇ ਹੋ ਮੰਮਾ ਜੀ? ਇੱਕ ਮਿੰਟ
ਮਾਨ ਤੂੰ, ਤੇਰਾ ਪਾਪਾ ਵਿਆਹ ਤੇ ਗਿਆ ਸੀ ਮੋਗੇ।
ਪਤਾ
ਕੀ ਪਤਾ? ਕੀ ਪਤਾ?
ਮੋਗੇ ਵਿਆਹ ਗਏ ਸੀ ਮਾਮੂ।
ਵਿਆਹ ਤੇ ਗਏ ਸੀ। ਮਨ ਨੂੰ ਕਹਿੰਦੇ ਵਿਆਹ ਤੇ ਗਏ ਸੀ।
ਝੂਠ ਨਾ ਬੋਲ, ਸਾਡੇ ਕੋਲ ਪਤਾ ਉਹ ਚੱਪਲ।
ਪਤਾ ਹੀ ਨਹੀਂ ਹੋਣਾ।
ਇਹ ਅਮਨ ਨੂੰ ਪਤਾ ਨਹੀਂ।
ਤੈਨੂੰ ਪਤਾ ਨਹੀਂ?
ਪਤਾ ਤਾਂ ਸੀ, ਪਰ ਬਾਅਦ 'ਚ ਪਤਾ ਲੱਗਿਆ ਵਲੌਗ।
ਵਲੌਗ 'ਚ ਆ ਬਾਅਦ ਚ ਪਤਾ ਲੱਗਿਆ ਵਲੌਗ 'ਚ। ਸਾਨੂੰ ਵੀ ਵਲੌਗ 'ਚ ਪਤਾ, ਸਾਨੂੰ ਵੀ ਘਰੇ ਪਹੁੰਚ ਕੇ ਪਤਾ ਲੱਗਿਆ ਵੀ ਸਾਡੇ ਕੋਲੇ ਆਇਆ ਹਨਾ ਤੇਰਾ ਪਾਪਾ।
ਸਾਨੂੰ ਵੀ ਨਹੀਂ ਪਤਾ ਸੀ।
ਸਾਨੂੰ ਵੀ ਨਹੀਂ ਪਤਾ ਸੀ।
ਮਾਮੂ ਨੇ ਸਰਪ੍ਰਾਈਜ਼ ਦਿੱਤਾ, ਤੂੰ ਤਾਂ ਹੈ ਹੀ ਨਹੀਂ ਸੀ। ਮੈਨੂੰ ਤਾਂ ਲੱਗਿਆ ਰੁਪਿੰਦਰ ਮਾਮੂ ਆਇਆ ਨਾਲ।
ਲੋ ਗਾਇਸ, ਪਰੌਂਠੇ ਆ ਗਏ ਤੁਹਾਡੇ ਵਾਸਤੇ। ਗਾਜਰ ਦਾ ਅਚਾਰ ਮਾਤਾ ਨੇ ਰਾਤ ਪਾਇਆ, ਗਾਜਰ ਦਾ, ਮਿਰਚਾਂ ਦਾ ਅਚਾਰ ਕਹਿੰਦੇ ਮੇਰੇ।
ਹਾਂ, ਬਸ। ਮਿਰਚਾਂ ਵੀ ਘਰੇ ਪਾਈਆਂ।
ਯੈਸ।
ਬਹਿ ਪੁੱਤ, ਬਹਿ ਖਾ
ਨਾਲ ਆਲੂ ਦੇ ਪਰੌਂਠੇ,
ਇਹਦੀ ਹਜੇ ਅੱਧੀ
ਬੈਠੇ ਨਾ ਸਾਰੇ ਬੈਠੇ,
ਦੇਸੀ ਘਿਓ,
ਰੋਟੀ ਕੰਪਲੀਟ ਨਹੀਂ।
ਤੁਸੀਂ ਬਹਿ ਜਾਓ।
ਦਹੀਂ, ਬਟਰ ਲਾਉਂਗੇ ਜਾਂ ਘਿਓ ਹੀ ਲਾਉਂਗੇ?
I am ਫਸਟ.
ਚੱਕੋ,
ਠੀਕ ਹੈ, ਖਾ ਤਾਂ ਲੈ।
ਮੇਰੀ ਵਾਰੀ ਆ ਗਈ ਹੁਣ। ਲਿਆਓ ਮਿਰਚਾਂ ਮੁਰਚਾਂ।
ਹਾਂ ਭਾਈ।
ਖਾਲੀ ਭਾਂਡੇ you you ਦਹੀਂ ਰਹਿ ਗਿਆ ਤੁਹਾਡਾ। ਕਿਵੇਂ ਸੀ? 10:30 ਹੋ ਗਏ ਹੈ।
ਤੇਰੇ ਹੱਥ ਦੇ ਦੋ ਖਾਣਾ, ਮੈਂ ਇੱਥੇ ਤਿੰਨ ਖਾ ਗਿਆ।
ਬਸ ਇੰਨੀ ਕੀ ਆ, ਹੁਣ ਮੈਂ ਬਣਾਏ ਨਹੀਂ ਦੇਣੇ, ਬੰਦ ਹੀ ਕਰ ਦੇਣੇ।
ਮਾਤਾ ਜੀ ਨਹੀਂ ਆਣਾ।
ਇੱਥੇ ਤਿੰਨ ਖਾ ਗਿਆ।
ਠੀਕ ਹੈ, ਘਰੇ ਤਾਂ ਰੋਜ਼ ਪਰੌਂਠੇ ਖਾ ਖਾ ਕੇ ਆ ਗਏ।
ਅੱਜ ਬਾਹਰ ਦੇ ਖਾਦੇ।
ਹਾਂ, ਅੱਜ ਟੇਸਟ ਦਾ ਫਰਕ ਹੋ ਗਿਆ ਨਾ।
ਖਾ ਲਓ ਤੁਸੀਂ ਵੀ, ਚੱਕ ਪਲੇਟ।
ਖਾਣਾ
ਖਾਣੇ ਆ ਬਸ।
ਹੈ ਕੀ ਦਹੀਂ?
ਖਾਣਾ ਨਹੀਂ।
ਨਾ, ਮੈਂ ਨਹੀਂ ਖਾਣਾ, ਖਾ ਲਓ।
ਕਿਆ ਹੋਰ ਲਿਆਵਾਂ?
ਮੈਂ ਤਾਂ ਖਾਣਾ ਨਹੀਂ, ਪਾਣੀ ਦੇ ਦੇ ਮੈਨੂੰ।
ਮੇਰੀ ਲੱਤ ਦੁਖ
ਓਏ ਡਿੱਗ ਜੂਗਾ ਜਵਾਕ, ਇੱਕੋ ਛੋਟਾ ਰਹਿ ਜਾਏਗਾ।
ਪਿੱਛੇ ਸਹੀ ਰਹਾ ਮੈਂ ਆ ਮੈਨੂੰ ਤੂੰ ਪਾ ਮੈਨੂੰ ਇੱਕ ਪਾ।
ਚੱਕ ਇੱਕ ਬਾਲ, ਬਾਲ ਚੱਕੋ, ਚੱਕ ਕੇ ਆਓ।
ਆਏ ਮਾਰੀ ਉਹਨੂੰ।
ਉਹ ਕੀ ਹੋ ਗਿਆ ਰੈਫਰੀ? ਇੱਕ ਕੀ ਹੋ ਗਿਆ? ਤਾੜੀਆਂ ਲੈ ਕੇ ਆ ਬਾਲ।
ਰੈਫਰੀ ਚਲੋ।
ਇੱਕ ਕਰੀ ਗੋ।
ਚਲੋ ਰੈਫਰੀ ਚਲੋ। ਦੂਰ ਪਾ ਦੇ। ਰੁਕ ਜਾ, ਦੇਖਦੇ ਕੀ ਕਰਦਾ।
ਚੱਲ ਕਰਾਓ ਬਾਲ, ਚਲੋ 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 ਚੱਲ। ਇਹ ਕੀ ਸੀਗਾ? ਉਹਨੇ ਗੁੰਨੂ ਨੂੰ ਕਰਾਉਣੀ ਹੈ, ਸੈਬੂ ਨੂੰ ਨਹੀਂ ਕਰਾਉਂਦਾ।
ਇਹ ਮੈਨੂੰ ਕਰਾਂਦਾ। ਚੱਲ ਚੱਲ ਚੱਲ। ਇੱਕ ਮਿੰਟ ਕਰਵਾ।
ਚੱਲ ਇੱਕ ਆਉਣ ਦੇ, ਜਲਦੀ ਸਿੱਟ ਦੇ। ਏ ਬੱਲੇ, ਚੱਲ ਸੈਬੂ ਸ਼ਿਕਾ।
ਓ ਛੱਕਾ। ਇੱਕ ਵਾਰ ਹੋਰ।
ਇੱਧਰ ਇੱਧਰ ਹੀ ਮਰੀ ਜਾਓ।
ਉਹ ਆਪਦਾ ਕੰਮ ਨਿਬੇੜ ਕੇ ਹਟਿਆ ਗਾ ਸੁਬਹ ਸੁਬਹ।
ਆਏ ਰੱਬਾ, ਇੱਕ ਦੁਬਾਰਾ ਕਰੇ, ਇੱਕ ਦੁਬਾਰਾ ਕਰੀ।
ਉਹਨੂੰ ਪਤਾ ਨਹੀਂ ਲੱਗਿਆ।
ਦੋ ਬਾਲ ਉਹਨੂੰ, ਬਾਲ ਗੁੰਮ ਗਈ, ਮੰਤ ਕੱਢੂਗੀ।
ਚਲੇ ਜਾ ਵੜੀ। ਆ ਚੱਕ, ਆ ਚੱਕ, ਉਹਨੇ ਗਿੱਟਾ ਖਿੱਚਤਾ ਮੁੰਡੇ ਨੇ ਤਾਂ। ਉਹ ਬਸ ਕਰ।
ਸੈਬੂ,
ਸ਼ੈਬੂ ਤੇ ਜ਼ੋਰ ਬਹੁਤ ਆ।
ਸੈਬੂ ਨਾ, ਚੱਲ ਇੱਕੂ। ਉਹ ਉਹਦੇ ਹੱਥ ਦਾ ਦੇਖ। ਇੱਕੋ ਕੀ ਹੋ ਗਿਆ? ਇੱਕੋ ਕਮਲੇ।
ਦੇਖੀ ਹੁਣ, ਦੇਖੀ ਹੁਣ।
ਪਾਪਾ ਆਊਟ ਹੈ।
ਲਿਆ ਦੇ।
ਦੇ ਦੇ, ਦੇ ਦੇ ਮੰਤ। ਦੱਸ ਜੂਗਾ ਫੇਰ। ਹਰ ਜੂ ਆਕੜ ਕੇ।
ਦੇਖ।
ਦੁਬਾਰਾ ਦੇਖੋ ਪਾਪਾ, ਲਾਸਟ ਬਾਲ ਹੈ ਕਿਉਂਕਿ ਆਊਟ ਹੋ ਗਿਆ। ਨਹੀਂ ਪਾਪਾ, ਹੁਣ ਨਹੀਂ, ਜਦੋਂ ਆਊਟ ਹੋ ਗਿਆ। ਆਊਟ। ਨਹੀਂ ਪਾਪਾ, ਵਾਈਡ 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 ਵਾਈਡ।
ਲੱਗੀ ਨਹੀਂ।
ਅੱਛਾ।
ਅਬ ਸਹੀ ਪਾਓ।
ਸਹੀ ਆ, ਇੱਥੇ ਹੀ ਛੱਤ ਟੇਢੀ ਹੋ ਜਾਂਦੀ ਆ। ਆ ਦੇਖ।
ਨਮਕ, ਮਿਰਚ ਤੇ ਅਜਵਾਇਣ ਪਾ ਲਓ ਥੋੜੀ।
ਫੜਾ ਨੂੰ
ਅਜਵਾਇਣ ਨਾ ਪਾਇਓ
ਠੀਕ ਹੈ।
ਕਾਹਦੇ ਚ?
ਪਕੌੜਿਆਂ 'ਚ।
ਆ ਲੈ ਫੜ।
ਕਿਹੜੇ ਚ?
ਇਹਦਾ ਅਸੀਂ ਬਣਾ ਕੇ ਦਿਖਾਵਾਂਗੇ।
ਦਿਖਾਉਣੇ ਨਹੀਂ ਆਏ।
ਦੇਖਦੇ ਹਾਂ ਜਿਹੜਾ ਟਰਾਈ ਕਰ ਰਹੇ ਹਾਂ।
ਆਹ ਦੇਖੋ
ਆ ਕੀ ਆ? ਪਨੀਰ ਪਕੌੜਾ ਬਣਾ ਰਹੇ ਹੋ?
ਪਨੀਰ ਪਕੌੜੇ। ਇਹ ਚਟਨੀ ਕਿਹੜੀ ਹੈ?
ਹਰੀਆਂ ਮਿਰਚਾਂ।
ਸੱਚੀ ਬਣਾ ਰਹੇ ਆ?
ਬਣ ਹੀ ਰਹੇ ਆ।
ਸੱਚੀ ਕੀ
ਵੀ ਬਣਦੇ ਆ।
ਯਾਰ ਉਹ ਨਾ ਹੋ, ਗਰਮ ਨਾ ਹੋ।
ਕਿਵੇਂ? ਨਹੀਂ ਨਹੀਂ,
ਮੈਂ ਕਿਤੇ ਰੂਪ ਨੂੰ ਚੱਕੀ ਬੈਠੀ ਹੈ,
ਕਿਹਨੂੰ ਚੱਕੀ ਬੈਠੀ?
ਭਾਲੂ ਚੱਕੀ ਬੈਠੀ ਹੈ।
ਰੂਪ ਜਿੱਦਾਂ ਹੀ ਭਾਲੂ ਆ।
ਕਿਵੇਂ ਹੈ ਸੱਬੂ, ਕਿਵੇਂ ਹੈ? ਆਇਆ ਮਜ਼ਾ? ਗਰਮ ਹੈ ਪਨੀਰ ਪਕੌੜਾ, ਖਾ ਕੇ ਦੇਖ, ਘਰੇ ਬਣਾਇਆ ਆਪਾਂ।
ਗਰਮ ਆ।
ਗਰਮ ਹੈ ਅਜੇ ਪਨੀਰ ਪਕੌੜਾ, ਘਰੇ ਬਣਾਇਆ।
ਔਰ ਲੱਗਦਾ ਹੋਈ ਪਿਆ। ਤਲਿਆ ਖਾਈ ਜਾਂਦੀ ਆ।
ਥੋੜਾ ਖਾ।
ਬਹੁਤ
ਪਨੀਰ ਘਰੇ ਬਣਾਇਆ, ਦੇਖਾ ਸੀ ਪਕੌੜਾ, ਸਵਾਦ ਬਹੁਤ ਹੈ। ਤੁਹਾਡੇ ਹੱਥ ਮਿਰਚ ਨਹੀਂ ਪਾਈ। ਬਣ ਗਏ ਪਕੌੜੇ?
ਹੈਗਾ ਤਾਂ ਗਰਮ ਆ।
ਸਹੀ ਬਣ ਗਏ।
ਮੰਮਾ ਜੀ
ਖੇਡ ਲਾ, ਖੇਡ ਲਾ।
ਕੋਈ ਹੈ ਹੀ ਨਹੀਂ।
ਖਾ ਲੈ ਪਕੌੜੇ, ਸਵਾਦ ਸੀ। 100 ਨੰਬਰ।
ਕੜੀ ਤਾਂ ਨਹੀਂ ਬਣਾ ਰਹੇ ਨਾ?
ਲਓ ਗਾਇਸ, ਪਕੌੜੇ ਖਾਣੇ ਆ ਤੂੰ? ਢਿੱਡ ਭਰ ਗਿਆ। ਆਲੂ ਪਿਆਜ਼ ਵਾਲੇ ਤੇ ਪਨੀਰ ਵਾਲੇ, ਨਾਲ ਕਾਫੀ। ਕੌਣ ਕੀ ਕਰਦਾ?
ਇੱਕ
ਕੀ ਕਹਿੰਦਾ?
ਏ ਨਾਨੀ
ਹਾਂ, ਬਣਨੀਆਂ ਲੱਤਾਂ
ਚੱਲ ਥੱਲੇ, ਚੱਲ ਥੱਲੇ।
ਕਾਲੀ ਹੈ ਇੱਧਰ, ਇੱਧਰ ਸਾਫ਼ ਆਉਂਦੀ ਹੈ ਇਹਨਾਂ ਦੀ।
ਹੈ।
ਗਾਇਸ, ਮੇਰੇ ਲੱਤਾਂ ਗਈ ਆ।
ਮਾਲਿਸ਼ ਕਰਾ ਲਾ,
ਕੰਧ 'ਚ ਸਿਰ ਮਾਰਾ।
ਕੰਧ ਆ।
ਗਰਮ ਤੇਲ ਨਾਲ ਕਰਾ ਦਿਓ ਇਹਦੀ।
ਓਏ,
ਆ ਕੀ
ਕਰਾ ਦਿਓ ਇਹਦੀ। ਆ ਕੀ ਸੀ ਮੂੰਹ 'ਚ?
ਕੀਤਾ ਸੀਗਾ?
ਹਾਏ ਮੰਮਾ, ਮੰਮਾ।
ਆ ਕੀ ਮੂੰਹ ਕੀਤਾ ਸੀ? ਉੱਪਰਲੇ ਲੱਤ ਵਾਲਾ।
ਨਹੀਂ ਦਿਖਦਾ, ਨਹੀਂ ਦਿਖਦਾ, ਨਹੀਂ ਦਿਖਦਾ, ਨਹੀਂ ਦਿਖਦਾ, ਐ ਨਹੀਂ ਦਿਖਦਾ।
ਨਾ ਆ ਜਾ। ਕਾਕਾ, ਕਾਕਾ, ਹਾਏ ਕਾਕਾ ਗਿਆ,
ਵੀਡੀਓ ਨਹੀਂ ਬਣਾਉਣ ਦਿੰਦਾ, ਨਾ ਇਹ ਫੋਟੋ ਖਿੱਚਣ ਦੇਣੀ
ਹਾਏ ਕਾਕਾ ਗਿਆ, ਕਾਕਾ ਗਿਆ।
ਅਸੀਂ ਤਾਂ ਬਣਾ ਦਿੰਦੇ ਆ।
ਡੱਕ
ਕੀ
ਸਾਨੂੰ ਨਹੀਂ ਬਣਾਉਣ ਦਿੰਦਾ।
ਡੱਕ ਨਹੀਂ ਡੱਕ ਡੱਕ ਨਹੀਂ।
ਕੀ ਦੇਖਣਾ? ਕੀ ਦੇਖਣਾ? ਕਾਰਟੂਨ, ਕਾਰਟੂਨ,
ਇਹ ਤਾਂ ਹੋਰ ਹੀ ਕੋਈ ਦੇਖਦਾ ਹੈ, ਟਾਇਲਟ ਵਗੈਰਾ।
ਦੇਖਣਾ ਨਹੀਂ ਕਾਚ
ਕਾਰਟੂਨ।
ਚੱਕ
ਉਧਰ ਕਰ ਦੇ, ਬਾਏ ਕਰ ਦੇ ਸਾਰਿਆਂ ਨੂੰ, ਬਾਏ ਕਰੀ,
ਕਿਆ ਕਰ
ਬਾਏ।
ਬਾਏ। ਆਜੋ ਕਿਆ?
ਆਜੋ।
ਆਈ ਲਵ you.
ਇਹ ਨਹੀਂ ਬੋਲਣਾ ਹੁੰਦਾ।
ਆਏ ਬੋਲੋ ਆਏ।
ਐਸੇ ਕਰ ਦੋ। ਓਕੇ।
ਓਕੇ।
ਚਲੋ ਦਿਖਾ ਦੇ।
ਦੀਦੀ
ਸੈਬਾ ਗਈ?
ਸ਼ਾਬਾ ਦੀਦੀ।
ਸੈਬੇ ਆ ਜਾ।
ਚਲੋ ਚਲੋ।
ਚਲਾ ਦੇ, ਚਲਾ ਦੇ। ਧਿਆਨ ਤਾਂ ਟੀਵੀ 'ਚ ਹੀ ਰਹਿੰਦਾ ਸਾਰਾ ਦਿਨ।
ਦੀਦੀ ਕਹਿ ਦੇ। ਦੀਦੀ ਸਲਮਾਨ ਤੂੰ ਆਵਾਜ਼ ਮਾਰ ਦੇ।
ਚੱਲ ਮਾਨ ਤੈਨੂੰ ਆਵਾਜ਼ ਮਾਰੀ।
ਮਤ।
ਉੱਚੀ।
ਓਕੇ।
ਓਕੇ।
ਆਈ ਕਰਦਾ ਵਾ। ਓਕੇ, ਹਰ ਗੱਲ ਤੇ ਓਕੇ।
ਤਰਦਾ ਹੈ ਕਿ ਬਾਏ
ਨਾ।
ਬਾਏ ਕੋ
ਬਾਏ।
ਬਾਏ। ਆ ਤੇਰੀ ਦਾਦੀ ਦਾ ਗਾਰਡਨ ਤਾਂ ਦਿਖਾਈਏ। ਦੇਖੋ ਮੇਰੀ ਮਾਤਾ ਨੇ ਬੂਟੇ ਲਾਏ ਕੱਟ ਕੱਟ ਕੇ ਥੋੜੀ ਜਿਹੀ ਜਗ੍ਹਾ 'ਚ। ਘੈਂਟ ਹੈ ਨਾ ਮੇਰੀ ਮੰਮੀ ਦਾ ਗਾਰਡਨ। ਛੋਟੇ ਛੋਟੇ ਸਾਰੇ ਕੱਟ ਕੱਟ ਕੇ ਕੁਛ ਨਾ ਕੁਛ, ਕੁਛ ਨਾ ਕੁਛ ਲਾਇਆ ਹੋਇਆ। ਮੈਨੂੰ ਪਤਾ ਨਹੀਂ ਕੀ ਆ। ਇਹ ਚ ਮਨੀ ਪਲਾਂਟ ਆ, ਸ਼ਾਇਦ ਦੁਪਹਿਰ ਖਿੜੀ। ਇਹ ਨਹੀਂ, ਇਹਨੂੰ ਵੀ ਬੂਟੇ 'ਚ ਲੱਗ, ਹਾਂ ਦੁਪਹਿਰ ਖਿੜੀ ਹੋਈ ਆ। ਆ ਪਤਾ ਨਹੀਂ, ਪਤਾ। ਓਏ ਸਾਹਿਬ, ਇਹ ਕੀ ਕਰਦਾ ਉਹਨਾਂ?
ਲੈ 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 ਲੈ।
ਉਹੀ ਐਕਟਿੰਗ।
ਜੋੜ ਲਾ ਫੇਰ ਤੇਰੀ ਕਾਰ ਲੈ ਕੇ ਆਵਾਂਗੇ।
ਬਾਏ।
ਬਾਏ। ਅੰਦਰ ਬਹਿਣਾ ਉਹਨੇ।
ਅੰਦਰ ਬਿਠਾਓ।
ਏਕੂ, ਅਸੀਂ ਨਹੀਂ ਲੈ ਕੇ ਜਾਣਾ ਤੈਨੂੰ।
ਬਸ ਫੜਿਓ।
ਹਾਂ, ਫਿਰ ਉੱਤਰਨਾ ਨਹੀਂ ਬਾਪਰ ਹੁਣ।
ਪਾਪਾ ਕਹਿੰਦੇ ਫਿਰ ਉਤਰਨਾ ਨਹੀਂ।
ਬਾਏ।
ਉਹ ਵੇਖ ਹੱਥ ਮਿਲਾਉਂਦਾ। ਬਾਏ ਕਰਦੇ ਸਾਰਿਆਂ ਨੂੰ, ਬਾਏ।
ਦੁਸ਼ਮਣ ਹੁੰਦੇ ਦੁਸ਼ਮਣ।
ਕੌਣ ਦੁਸ਼ਮਣ ਹੁੰਦੇ ਆ?
ਦੁਸ਼ਮਣ ਹੁੰਦੇ ਐਵੇਂ ਕਰਦੇ। ਬਾਏ।
ਪੂਰਾ ਖੁਸ਼ ਆ। ਉਧਰ ਫੁੱਫੜ ਜੀ ਨੂੰ ਬਾਏ ਕਰਦੇ।
ਬਾਏ।
ਬਾਏ।
ਚਲਾਓ ਖੁਸ਼ ਹੁੰਦਾ।
ਏਕੂ ਨਾਲ ਜਾਣਾ ਨਾਲ,
ਜਾਣਾ।
ਫਿਰ ਰੋਈ ਨਾ ਨਹੀਂਗਾ, ਠੀਕ ਹੈ? ਬਾਏ ਮਨ ਤੋਂ।
ਬਾਏ।
ਸ਼ੀਸ਼ੇ ਤਾਂ ਨੀ ਲੱਗਦਾ।
ਇੱਕੋ ਬਾਏ ਕਰ ਦੇ ਉਹਨਾਂ ਨੂੰ।
ਨਹੀਂ,
ਬਾਏ। ਇੱਕੋ ਪਾਪਾ ਨੂੰ ਬਾਏ ਕਰ ਦੇ। ਬਾਏ ਬਾਏ ਬਾਏ।
ਪਾਪਾ ਨੂੰ ਬਾਏ ਕਰਦੀ ਮੁੰਡੇ ਨੇ। ਪਾਪਾ ਕਿੱਥੇ ਆ?
ਪਾਪਾ ਸੀਗੇ। ਇੱਕੋ ਬਾਏ ਕਰ ਦੇ।
ਆ ਚਲੀਏ, ਗੱਡੀ ਤੇ ਚੱਲਾਂਗੇ। ਝੂਟਾ ਲੈ ਲਿਆ ਵੱਡਾ ਇੱਕ ਨੇ ਵੱਡਾ ਝੂਟਾ ਲੈ ਲਿਆ।
ਹੁਣ ਮਿੰਟ 'ਚ ਉਤਰ ਗਿਆ। ਬਾਏ।
ਬਾਏ ਕਰ ਦੋ ਹੁਣ, ਹੁਣ ਇੱਧਰ ਬਾਏ ਕਰ ਦੋ, ਹੈਲੋ ਕਰ ਦੋ,
ਇੱਧਰ।
ਚਲੋ ਬਾਏ। ਓਕੇ।
ਬਾਏ ਕਰ ਦੋ ਫਿਰ।
ਬਾਏ।
ਰੋਇਆ ਨਹੀਂ ਅੱਜ ਤਾਂ, ਉਹਨੂੰ ਪਤਾ ਵੀ ਕੋਈ ਬੈਠਾ ਹੀ ਨਹੀਂ ਗੱਡੀ 'ਚ ਮੇਰੇ ਘਰ ਦਾ ਤਾਂ। ਚਲੋ ਗਾਇਸ, ਚੱਲੇ ਆਪਾਂ, ਟਾਈਮ ਹੋ ਗਿਆ 5:01, 5:01 ਤੇ ਚੱਲੇ ਆ ਪੂਰੇ। ਬੱਦਲ ਕਿੱਡੇ ਘੈਂਟ ਆ ਰਿਹਾ ਨਾ, ਅੱਛਾ ਵਿਊ ਆ, ਵਧੀਆ ਮੌਸਮ ਦਿਨ ਲੱਗ ਰਹੇ ਆ।
1 2 3 ਗੋ।
2 3 ਗੋ।
ਪਹੁੰਚ ਗਏ ਬਠਿੰਡੇ।
ਪਹੁੰਚੇ ਨਹੀਂ ਗਏ ਅਸੀਂ ਤਾਂ ਮੁਕਤਸਰ ਨਾ ਬਾਏ ਬਾਏ ਕੀਤੀ ਹੈ।
ਮੁਕਤਸਰ ਦੇ ਆਲੇ ਦੁਆਲੇ ਹੈ ਆ।
ਯੈਸ।
ਮੁਕਤਸਰ ਟੱਪ ਕੇ ਪਿੱਛੇ। ਐਸ਼ਾ ਬੋਲੇ ਬਾਣੀ।
ਐਡੇ ਸੋਹਣੇ ਬੱਦਲ ਆ ਰਹੇ ਆ। ਸਭੂ ਨੂੰ ਆ ਰਹੀ ਹੈ ਨੀਂਦ, ਵਾਸੀਆਂ ਆ ਰਹੀਆਂ। ਨਹਿਰਾਂ ਤੇ ਪਹੁੰਚ ਗਏ ਅਸੀਂ ਗਾਇਸ।
ਨਹਿਰਾਂ ਤੋਂ ਪਹੁੰਚ ਕੇ
ਇਹਨੇ ਇੰਡੀਕੇਟਰ ਕਿੱਧਰ ਦਿੱਤਾ? ਨਹਿਰ 'ਚ ਜਾਣਾ। ਆ ਦੇਖੋ ਸਾਫ਼ ਸਾਫ਼ ਨਹਿਰਾਂ। ਸੁਬਾਹ ਦੂਜੀ ਸਾਈਡ ਦਿਖਾਈਆਂ ਸੀ, ਹੁਣ ਇੱਧਰ ਦੇਖ ਲਓ ਤੁਸੀਂ।
ਹੁਣ ਉਧਰ ਵਾਲੀ ਦਿਖਾਓ।
ਨਹਿਰਾਂ ਨਹਿਰਾਂ ਨਹਿਰਾਂ।
ਹੁਣ ਗਾਇਸ ਉਹ ਸਾਫ਼ ਸੀਗੀ ਨਾ ਪੂਰੀ, ਹੁਣ ਆਹ ਦੇਖੋ ਨਹਿਰ।
ਇਹਨਾਂ ਨੇ ਇੱਥੇ ਰੁਕਣਾ ਹੋਣਾ, ਖਾਣਾ ਪੀਣਾ ਹੋਣਾ, ਕੁਛ ਫੋਟੋ ਸੈਸ਼ਨ ਕਰਨਾ ਹੋਣਾ, ਵੀਡੀਓ ਸੈਸ਼ਨ ਕਰਨਾ ਹੋਣਾ।
ਗਾਇਸ ਹੁਣ ਆਹ ਵਾਲੀ ਨਹਿਰ
ਇਹਦੇ ਵਿੱਚ ਪੱਤੇ ਆ, ਇਹਦੇ ਵਿੱਚ ਦਰਖਤ ਕੱਟ ਕੇ ਸਿੱਟੇ ਹੋਏ ਆ ਕਿਸੇ ਨੇ।
ਇਹ ਸਾਫ਼ ਨਹੀਂ ਹੈ। ਉਹ ਕੁੱਤਾ ਉੱਧਰ ਵੀ ਹੋਈ ਹੈ, ਕੁੱਤਾ ਵੀ ਸੈਰ ਕਰਨ ਜਾ।
ਆ ਦੇਖੋ ਮੇਰੇ ਪਤੀ ਜੀ ਨੇ ਵੀ ਲਾਤੀ ਇੱਧਰ। ਇਹ ਕਿਹੜਾ ਘਾਟਾ, ਕਹਿੰਦੇ ਬੋਹੜ ਦੀ ਛਾਵੇਂ ਅਸੀਂ ਵੀ 2 ਮਿੰਟ ਰੁਕ ਲਈਏ, ਪਾਣੀ ਦੇ ਨਜ਼ਾਰੇ ਲੈ ਲਈਏ। ਸੂਰਜ ਦੇਵਤਾ ਜੀ ਉਹ ਦਿਖ ਰਹੇ ਆ, ਸਨਸੈਟ ਹੋ ਰਿਹਾ ਵਾ।
ਚਲੋ
ਚਲੋ ਚਲੀਏ।
ਮੈਂ ਵੀ ਬਣਾ ਲਈ ਹੈ, ਕੀ ਬਣਾ ਲਈ ਰੀਲ।
ਨਾ ਨਾ
ਮੈਂ ਛਾਲ ਮਾਰ ਦੂੰ।
ਆ ਦੇਖ ਲਓ,
ਸਨਸੈਟ ਦੇਖੋ ਕਿੰਨਾ ਸੋਹਣਾ ਲੱਗਦਾ।
ਪਹਿਲਾਂ ਕੀ ਰੋਇਆ ਸੀਗਾ,
ਤੇ ਪਾਠ
ਚਲੋ।
ਫੜ ਫੜ ਕੇ।
ਭੂਤਾਂ ਵਾਲਾ ਦਰਖਤ ਇਹ, ਵੜ ਜਾਓ ਭੱਜ ਕੇ ਅੰਦਰ।
ਦੇਖੋ ਜੀ ਮਾਮਲਾ ਲੱਗੀ ਜਾਂਦਾ। ਬਾਏ।
ਫਿਰ ਮਿਲਾਂਗੇ, ਫਿਰ ਮਿਲਾਂਗੇ, ਫਿਰ ਮਿਲਾਂਗੇ।
ਫੜੋ।
ਓਏ ਭੂਤ ਆ ਗਿਆ।
ਭੂਤ ਨਹੀਂ ਹੁੰਦੇਗੇ।
ਪਰ ਪਾਪਾ ਤਾਂ ਕਹੀ ਜਾਂਦੇ ਪਾਪਾ
ਉਹ ਕਿੰਨੇ ਜਾਣੇ ਆਏ, ਉਹ ਦੇਖੋ ਚੱਲੇ ਥੱਲੇ।
ਕਿੱਥੇ?
ਜੇ ਥਲ ਉਤੋਂ ਪੈਰ ਤਿਲਕੇ ਜਾਂਦੇ ਨਾਲ ਦੇ ਨਾਲ।
ਹਾਂ, ਇੱਕਦਮ ਉਤਰਨ ਸਾਰ ਚੜ ਗਏ, ਬਹਿ ਗਏ ਨਹਿਰ ਦੇ ਕੰਢੇ ਤੇ।
ਹਾਏ ਉਹ ਦੇਖਿਓ
ਗੁੰਨੂ ਡਰ ਲੱਗੀ ਜਾਂਦਾ। ਗੁੰਨੂ ਕੀ ਹੋ ਗਿਆ?
ਫਿਰ ਜੋ ਬਾਰੀ ਵੀ ਨਹੀਂ ਬੰਦ ਕੀਤੀ।
ਕੀ ਕਰਨਾ ਹੈ ਵੈਸੇ
ਫੋਟੋ ਸ਼ੂਟ ਕਰਨ
ਉੱਥੇ ਬਹਿ ਕੇ? ਉਹ ਤਾਂ ਐਂ ਬੈਠੇ ਜਿਵੇਂ ਪੂਰੇ ਐਕਸਪਰਟ ਹੁੰਦੇ।
ਡਿੱਗਦਾ ਹੋਰ।
ਲੋ ਗਾਇਸ, ਚੱਲ ਪਏ ਦੁਬਾਰਾ ਤੋਂ। ਨਹਿਰਾਂ ਤੇ ਰੁਕੀ ਸੀ 2 ਮਿੰਟ ਲਈ।
ਹੀਟ ਜੁੱਤੀ ਮਾਰਦੀ ਆ ਚੀਕ, ਤੇਰਾ ਨੈਕ ਡੀਪ ਡੀਪ ਬਿੱਲੋ ਤਿੰਨੇ ਚੀਜ਼ਾਂ ਬੰਬ ਐਂਟੀਕ ਰੋਲੇ ਕੋਲੇ ਔਨ ਪੀਕ, ਛੋੜੇ ਟਾਇਰਾਂ ਵਾਲੀ ਜੀਪ, ਤੇਰੀ ਤਿੰਨੇ ਚੀਜ਼ਾਂ ਕਮੀ ਤੇ ਟਾਈਟ ਹੀਲ ਕਾਲੀਆਂ ਵਾਈਟ ਜਮਾ।
ਚੀਚਾ ਬੰਬ।
ਗਾਇਸ ਚੀਜ਼ਾਂ ਬੰਬ।
ਚੀਜ਼ਾਂ ਬੰਬ। ਵੈਦਰ ਦੇਖੋ ਕਿੱਦਾਂ ਹੋ ਗਿਆ ਗਾਇਸ, ਧੁੰਦ ਵਾਲਾ ਹੋ ਗਿਆ, ਧੁੰਦ ਡਿੱਗ ਰਹੀ ਹੈ, ਧੁੰਦ।
ਡੋਗੀ ਡੋਗੀ
ਡੌਗੀ ਡੌਗੀ ਵੀਰੇ ਸਾਈਡ ਹੋ ਜਾਓ, ਸਾਨੂੰ ਲੰਘ ਜਾਣ ਦੋ ਡੌਗੀ ਵੀਰੇ। ਧੁੰਦ ਪੈਣ ਲੱਗ ਗਈ ਆ।
ਉਹ ਦੇਖੋ ਇੱਕ ਡੋਗੀ ਬੰਦੀ ਹੋ
ਟਾਈਮ ਹੋ ਗਿਆ 5, 5:30 ਵਜੇ ਧੁੰਦ ਪੈ ਰਹੀ ਹੈ। ਕਿੱਦਾਂ ਦਾ ਵਾ ਫੋਨ 'ਚ ਇੰਨਾ ਨਹੀਂ ਪਤਾ ਲੱਗਦਾ ਊਂ, ਬਟ ਜ਼ਿਆਦਾ ਥੋੜਾ ਜਿਹਾ ਮੌਸਮ ਖਰਾਬ ਹੋ ਗਿਆ।
5 ਵਜੇ
ਘਰੇ ਬੈਠਿਆਂ ਨੂੰ ਤਾਂ ਐਂ ਲੱਗਦਾ ਵੀ ਸਾਫ਼ ਹੀ ਆ। ਉਹਦੇ ਦਿੱਲੀ ਗਏ ਸੀ, ਉਹਦੇ ਪਤਾ ਲੱਗਦਾ ਸੀ ਵੀ ਇੰਨੀ ਧੁੰਦ ਪੈਣ ਲੱਗ ਗਈ।
ਫੋਨ ਆ ਗਿਆ। ਲਾਈਟਾਂ ਵਹਿ ਰਹੀਆਂ, ਬਠਿੰਡੇ ਆ ਗਏ, ਬਠਿੰਡੇ ਵਾਲੀ ਸੜਕ ਆ ਗਈ। ਸਹੁਰਿਆਂ ਤੇ ਆ ਗਏ ਭਾਈ ਆਪਦੇ, ਮੁੰਡਾ ਆਪਦੇ ਪੇਕਿਆਂ ਤੇ ਆ ਗਿਆ ਹਨਾ। ਅਸੀਂ ਆਪਾਂ ਸਹੁਰਿਆਂ ਤੇ ਆ ਗਏ, ਸਹੁਰਿਆਂ ਵਾਲੀ ਸੜਕ ਆ ਗਈ ਮੇਰੀ, ਸਹੁਰਿਆਂ ਵਾਲੀ ਸੜਕ। ਜਦੋਂ ਮੇਰਾ ਵਿਆਹ ਹੋਇਆ ਸੀ ਉਦੋਂ ਤਾਂ ਪੁੱਲ ਬਣਿਆ ਨਹੀਂ ਸੀਗਾ ਹਨਾ। ਉਹ ਤੋਂ ਤਾਂ ਅਸੀਂ 5 ਵਜੇ ਦਿਨ ਪਹੁੰਚ ਗਏ ਸੀ ਬਠਿੰਡੇ, ਹੁਣ ਲੇਟ ਆ।
ਕਿੱਥੇ ਵਿਆਹ ਕਿੱਥੇ ਹੋਇਆ ਸੀ ਤੁਹਾਡਾ?
ਮੁਕਤਸਰ।
ਕਿਹੜੇ ਪੈਲੇਸ?
ਨਾ, ਨਹੀਂ ਪਤਾ।
ਓਕੇ, ਜਿਹੜਾ ਮੁਕਤਸਰ ਤੋਂ ਬਾਹਰ ਅੱਗੇ ਇੱਥੇ ਆਉਂਦੇ ਨੇ।
ਨਹੀਂ, ਉਹ ਤਾਂ ਉਧਰਲੀ ਸਾਈਡ ਸੀਗਾ।
ਓਕੇ, 5 ਵਜੇ ਪਹੁੰਚ ਗਏ ਸੀ?
ਹੋਰ।
ਇੰਨੀ ਛੇਤੀ ਕਿਉਂ?
ਦੁਪਹਿਰੇ ਦੁਪਹਿਰੇ ਆ ਗਿਆ ਸੀ ਤੇਰਾ ਪਾਪਾ ਬਠਿੰਡੇ। ਦਾਦੂ ਦਾਦੂ ਨੇ ਤੇਰੀ ਨਿਕਾਲ
ਤੂੰ ਨਹੀਂ ਜਾਣ ਸੀਗਾ ਨਾ।
ਸਿੱਧਾ ਰੱਖੋ।
ਕੀਤੀ ਸੀਗੀ।
ਕੀ ਕਹਿੰਦੇ?
ਚਲੋ ਚਲੋ ਚਲੋ, ਜਲਦੀ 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 ਜਲਦੀ, ਮਿੰਟ ਮਾਰੋ, ਮਿੰਟ ਮਾਰੋ।
ਕਿਉਂ? ਵਿਆਹ ਤਾਂ 10 ਵਜੇ ਤੱਕ ਹੁੰਦਾ ਪੈਲੇਸ 'ਚ ਰਾਤ।
ਇੰਨਾ ਹੀ ਫਾਸਟ ਸੀਗੇ। ਟ੍ਰੈਫਿਕ ਦੇਖੋ, ਸਵੇਰ ਵੀ ਆਈ ਸੀਗਾ, ਹੁਣ ਵੀ ਆਈ ਆ।
ਬਠਿੰਡਾ ਇੱਥੇ ਜਾਣਾ ਮਾਨਸਾ।
ਸਾਰੇ ਪਾਸੇ ਲਾਈਟਸ ਹੀ ਲਾਈਟਸ ਦਿਖ ਰਹੀਆਂ ਦੂਰ ਤੋਂ। ਉਧਰ ਜਗਮਗ ਜਗਮਗ ਕਰਦਾ ਪਿਆ ਬਠਿੰਡਾ, ਉਧਰ ਵੀ ਸਾਰੇ ਪਾਸੇ ਲਾਈਟਸ ਹੀ ਲਾਈਟਸ, ਲਾਈਟਸ ਹੀ ਲਾਈਟਸ।
ਪਹਿਲੇ ਵਾਰੀ ਆ ਜਾਮ ਕਿੰਨਾ ਦੇਖਿਆ, ਹੁਣ ਉੱਥੇ ਵੀ ਜਾਮ ਲੱਗਿਆ ਪਿਆ ਕੋਈ।
ਬਹੁਤ ਟ੍ਰੈਫਿਕ ਜ਼ਿਆਦਾ ਗਾ। ਹਾਂ, ਸਵੇਰ ਵੀ ਸੀਗਾ, ਹੁਣ ਵੀ। ਹੁਣ ਤਾਂ ਮੈਨੂੰ ਲੱਗਦਾ ਕੁਛ ਇੱਥੇ ਮੇਲੇ ਕਰਕੇ ਉਧਰੋਂ ਹੋਣਾ ਕਿ ਨਹੀਂ। ਨਿਕਲ ਗਏ ਟ੍ਰੈਫਿਕ ਚੋਂ, ਨਿਕਲ ਗਏ। ਹੋ ਚੜ ਜਾਂਗੇ ਪੁੱਲ। ਦੇਖੋ, ਦੋਨੋਂ ਪਾਸੇ ਲਾਈਟਸ ਹੀ ਲਾਈਟਸ ਦਿਖ ਰਹੀਆਂ ਨੇ, ਹੋਰ ਕੁਛ ਨਹੀਂ ਦਿਖ ਰਿਹਾ। ਸਾਈਡਾਂ ਤੇ reflector red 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 red. ਪੁੱਲ ਚੜ ਗਏ ਪਿੱਛੋਂ। ਇਧਰਲੀ ਸਾਈਡ ਮੇਲਾ ਦਿਖੂਗਾ, ਜਗਮਗ ਜਗਮਗ ਕਰਦਾ।
ਮੰਮਾ, ਚੱਲ ਕੇ ਆਈਏ।
ਅਕੈਡਮੀ ਜਾਣਾ। ਉਹ ਚੰਡੋਲ ਚੱਲੀ ਜਾਂਦੀ ਆ, ਆਈਂ ਦੇਖ ਲਓ ਬਸ।
ਉਹ ਉੱਪਰੋਂ ਘੁੰਮਦਾ ਮੰਮੀ, ਕਿੰਨਾ ਡਰ ਲੱਗਦਾ।
ਜਗਮਗ ਜਗਮਗ ਮੇਲਾ ਹੋਇਆ ਪਿਆ। ਕੋਈ ਹੈਗਾ ਮੇਲੇ 'ਚ? ਤੇ ਖਾਲੀ ਪਿਆ, ਦੇਖ ਲਓ, ਕੋਈ ਨਹੀਂ ਆਉਂਦਾ।
ਹਾਈ, ਚੱਲੀ ਜਾਂਦੀ ਆ।
ਰੋਜ਼ ਤਾਂ ਲੱਗਿਆ ਰਹਿੰਦਾ ਏ। ਜਦੋਂ ਕੋਈ ਵਾਹਵਾ ਟਾਈਮ ਬਾਅਦ ਲੱਗਿਆ ਹੋਵੇ, ਫੇਰ ਥੋੜੀ ਜਿਹੀ ਐਕਸਾਈਟਮੈਂਟ ਹੁੰਦੀ ਆ। ਚੱਕਿਆ ਤਾਂ ਜਾਂਦਾ ਨਹੀਂ, ਇੱਕ ਜਗ੍ਹਾ ਚੱਕ ਕੇ ਦੂਜੀ ਜਗ੍ਹਾ ਆ ਜਾਂਦਾ।
ਐਨਕ ਦਾ ਵਹੀਕਲ ਕੱਢਣੇ ਹੋਣੇ ਆ ਬਿੱਲੇ ਦਾ ਮਸਲਾ।
ਹੈਲੋ ਗਾਇਸ, ਅਕੈਡਮੀ ਪਹੁੰਚ ਗਏ।
ਬਿੱਲਾ ਵੀ ਆਇਆ ਹੋਇਆ।
ਚਲੋ ਸਿੱਧਾ ਅਕੈਡਮੀ, ਮੁਕਤਸਰ ਤੋਂ ਸਿੱਧੀ ਅਕੈਡਮੀ।
ਇੱਧਰ ਉੱਤਰ, ਇੱਧਰ ਉੱਥੇ ਲਾਨੇ।
ਬਾਏ।
ਗਿਆ ਵੀਰਾ, ਬਹਿ ਜਾ,
ਜਾ ਕੇ ਨਾ ਗਰਮ ਗਰਮ ਪਾਣੀ ਨਾਲ ਨਹਾ ਲਈ ਗੁੰਨੂ।
ਸ਼ੀਸ਼ਾ ਉੱਪਰ ਕਰ ਲਾ। ਹੁਣ ਚੱਲਿਆ ਗਾਇਸ, 8 ਵੱਜ ਗਏ ਅਕੈਡਮੀ ਤੋਂ ਘਰ ਨੂੰ। ਗੁੰਨੂ, ਕੀ ਹੋ ਗਿਆ ਸੀ? ਮੈਨੂੰ ਦਾ ਤਾਂ ਸਾਰਾ ਚਾਅ ਉਤਰ ਗਿਆ ਨਾਨਕੇ ਵਾਲਾ ਅਕੈਡਮੀ ਆ ਕੇ। ਕੀ ਹੋ ਗਿਆ ਸੀ ਸਭ ਗੁੰਨੂ ਨੂੰ?
ਪੰਜ ਛੇ ਵਾਰੀ ਰੋਪੀ।
ਹਾਂਜੀ, ਲੱਤਾਂ ਦੁਖਦੀਆਂ, ਪੱਟ ਦੁਖਦੇ ਆ ਭਾਈ।
ਪੱਟ ਦੁਖਦੇ ਹੁੰਦੇ ਆ, ਉਹ ਭੈੜੇ ਕਰਦੇ ਆ।
ਬਸ ਛੇ ਸਵਾ ਕੁ ਛੇ ਪਹੁੰਚ ਗਏ ਸੀ। ਵਾਹਿਗੁਰੂ ਜੀ,
ਇੱਕ ਘੰਟੇ 2 ਘੰਟੇ ਲਗਾ ਲਓ।
ਆਏ, ਡੇਢ ਦੋ ਘੰਟਿਆਂ ਚ ਬੱਸ ਕਰਾਤੀ ਗੁੰਨੇ ਦੀ। ਗੁੰਨੂ ਚੱਕ ਕੇ ਲੈ ਜਾਣ ਵਾਲੀ ਹੋ ਗਈ ਹਨਾ। ਕੋਈ ਨਾ ਕੋਈ ਨਾ,
ਹੁਣ ਫੇਰ ਰੋ ਰਹੀ ਹੈ,
ਮਿਹਨਤ ਰਾਸ ਆਊਗੀ।
ਰੋਣਾ ਫਿਰ ਵੀ ਰਿਹਰਸਲ ਆ ਗਈ।
ਹੁਣ ਫੇਰ ਰੋ ਰਹੀ ਹੈ।
ਹਾਂ, ਬਹੁਤ ਵਧੀਆ, ਵੈਲ ਡਨ।
ਨਹੀਂ ਰੋਣਾ, ਨਹੀਂ ਰੋਣਾ,
ਰੋਂਦੇ ਨਹੀਂ ਹੁੰਦੇ, ਮਾਸੀ ਨੇ ਕੀ ਸਮਝਾਇਆ? ਰੋ ਕੇ ਕੁਛ ਨਹੀਂ ਹੋਣਾ,
ਨਹੀਂ ਰੋਣਾ।
ਸਟਰੋਂਗ ਬਣੋ, ਸਟਰੋਂਗ ਕਰਕੇ ਦਿਖਾਓ। ਕੀ ਹੋ ਗਿਆ? ਡੋਰ ਆ ਗਈ। ਚੱਲ ਮੈਨੂੰ ਤਾਂ ਤੁਰਿਆ ਨਹੀਂ ਆਂਦਾ। ਘਰੇ ਪਹੁੰਚ ਗਏ guys, home sweet home.
ਦੋ ਲੱਗੀ, ਦੋ ਸੈੱਟ ਕਰਾ।
Side ਤੇ ਕਰਕੇ ਰੱਖ ਦੇ। ਹਲ ਮੈਨੂੰ ਵੀ ਸਿੱਟਤਾ ਸੀ। ਗਈ ਗਈ ਗਈ, ਓ ਗਈ। ਲੋ ਗਾਇਸ, ਗੁੰਨੂ ਦੇ ਡਿੱਗਣ ਦੇ ਨਾਲ ਨਾਲ ਹੀ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ। ਡਿਨਰ ਕਰਦੇ ਆਂ, ਫਿਰ ਮਿਲਦੇ ਆਂ ਤੁਹਾਨੂੰ। ਆ ਦੇਖੋ, ਮੇਰੀ ਮਾਂ ਨੇ ਕੜੀ ਭੇਜੀ ਸੀ ਬਣਾ ਕੇ, ਇਹ ਵੀ ਤੁਹਾਨੂੰ ਦਿਖਾਵਾਂਗੇ। ਫਿਰ ਮਿਲਦੇ ਆਂ।
ਹਾਈ ਗਾਇਸ, ਕੜੀ ਖਾ ਰਹੇ ਨਾਲ ਰੋਟੀ। ਪਾਪਾ ਬੈਠੇ, ਮੈਂ ਪਾਪਾ ਸਾਹਿਬ ਬੈਠਾ, ਮੰਮਾ ਕਿਉਂ ਫੋਨ ਆਇਆ ਤੇ ਬੈਠੇ ਮੈਂ। ਦੇਖੋ ਕੀ ਰੱਖਿਆ।
ਚਾਲੂ ਕਰਨੇ ਬਾਈ ਕਰ।
ਕਰਦੇ
ਅੱਛਾ,
ਕਰਦੇ ਸਾਹਿਬ ਵਲੌਗ ਦਾ ਅੱਜ ਦਾ ਵਲੌਗ।
ਕੜੀ ਬਹੁਤ ਸਵਾਦ ਆ, ਮਜ਼ਾ ਆ ਗਿਆ। ਭੁੱਲ ਗਿਆ, ਮਾਈਂਡ 'ਚ ਨਹੀਂ ਆਇਆ। ਘੈਂਟ ਕੜੀ।
ਅੱਜ ਦਾ ਵਲੌਗ ਆਪਾਂ ਕਰ ਐਂਡ ਕਰਦੇ ਆ।
ਕੜੀ ਬਹੁਤ ਸਵਾਦ ਸੀ।
ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਸਮਾਪਤ। ਕੱਲ ਮਿਲਾਂਗੇ ਇੱਕ ਹੋਰ ਕੜੀ ਦੇ ਨਾਲ। ਲਾਈਕ, share, ਕਮੈਂਟ ਕਰਕੇ ਜ਼ਰੂਰ ਜਾਇਓ। Okay, bye, good night, take care.
ਕਿੱਧਰ ਦੇਖੀ?
ਆਹਾ ਹਾ, ਉਹ ਮੇਰੇ ਮੂੰਹ ਚ ਪਾਤੀ ਗਲਤੀ ਨਾਲ।
ਬਾਏ। ਆ ਵੀ ਵਾਲਾ।
ਆ ਦੇਖੋ ਗਾਇਸ, ਮੇਰੇ ਅੱਗੇ ਚੱਕ ਕੇ ਬਹਿ ਗਿਆ ਇੱਥੇ।